ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਅੱਜ ਦੋਸਤੋ ਸਵੇਰ ਤੋਂ ਨਾ ਮੈਨੂੰ ਮੈਸੇਜ ਆ ਰਹੇ ਆ ਵੀ ਕੋਈ ਬੰਦਾ ਮੇਰੀਤਸਵੀਰ ਲਾ ਕੇ ਆਪਣੇ ਵਟਸਐਪ ਨੰਬਰ ਦੇ ਉੱਤਰ ਉੱਪਰ ਉਹ ਪੈਸੇ ਮੰਗ ਰਿਹਾ, ਜਿਹਦੇ 'ਚ ਇੱਕ ਨੰਬਰ ਹੈਗਾ ਸਤੱਤਰ ਸੱਤਰ ਸੱਤ ਸੌ ਚਾਰ ਤੇ ਨੜਿਨਵੇਂ ਛੇ ਸਤਵੰਜਾ, ਦੂਸਰਾ ਨੰਬਰ ਹੈਗਾ ਅਠੱਤਰ ਜ਼ੀਰੋ ਜ਼ੀਰੋ ਨੌ ਇਕਾਹਠ ਸੱਤ ਅਠਾਈ। ਉਹ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇਹ ਉਹਨੇ ਦੋ ਤਿੰਨ ਮੇਰੇ ਦੋਸਤ ਮਿੱਤਰਾਂ ਨੂੰ ਕਾਲਾਂ ਵੀ ਕੀਤੀਆਂ। ਇੱਕ ਤਾਂ ਆਹ ਨੰਬਰ ਹੈ, ਖਾਸ ਕਰਕੇ ਇਹਦਾ ਖਿਆਲ ਰੱਖਿਓ। ਮੇਰੇ ਫਰੈਂਡ ਨੇ ਏ ਜੀ ਆਫਿਸ, ਉਹਨਾਂ ਨੂੰ ਕਾਲਾਂ ਕੀਤੀਆਂ। ਬਾਬਾ ਸਾਹਿਬ ਮੋਗੇ ਤੋਂ ਵਕੀਲ ਜੀ ਸਾਡੇ, ਉਹਨਾਂ ਨੂੰ ਵਕੀਲ ਸਾਹਿਬ ਨੂੰ ਕਾਲ ਕੀਤੀ। ਪ੍ਰਿੰਕਲ ਲੁਧਿਆਣਾ ਮੇਰਾ ਮਿੱਤਰ ਆ, ਉਹਨੂੰ ਕਾਲ ਕੀਤੀ। ਬੇਅੰਤ ਪੱਤਰਕਾਰ ਚੰਡੀਗੜ੍ਹ, ਹੋਰ ਵੀ ਕਈ ਮਾਤਾ ਜੀ ਨੇ ਨਾਭੇ ਤੋਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਉਹਨਾਂ ਨੂੰ ਉਹਨਾਂ ਤੋਂ ਪੈਸੇ ਮੰਗਦਾ ਇੱਕੋ ਹੀ ਗੱਲ ਕਰਕੇ। ਤੇ ਮੈਂ ਤੁਹਾਨੂੰ ਕੁਛ ਰਿਕਾਰਡਿੰਗਾਂ ਸੁਣਾਉਣਾ। ਪ੍ਰਿੰਕਲ ਨਾਲ ਜਦੋਂ ਉਹਨਾਂ ਨੇ ਮੈਨੂੰ ਜਦੋਂ ਭੇਜੀ ਇਹ ਰਿਕਾਰਡਿੰਗ, ਮੈਂ ਤਾਂ ਖੁਦ ਹੈਰਾਨ ਰਹਿ ਗਿਆ, ਕਿਉਂਕਿ ਮੇਰਾ ਇੱਕੋ ਹੀ ਨੰਬਰ ਚੱਲਦਾ ਸਤਾਨਵੇਂ ਅੱਠ ਹਜ਼ਾਰ ਚੁਹੱਤਰ ਚੁਹੱਤਰ। ਦੂਸਰਾ ਨੰਬਰ ਜਿਹੜਾ ਮੇਰਾ ਹੈਗਾ ਉਹ ਨਿੱਜੀ ਆ, ਉਹ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਦੋਸਤੋ, ਜਿੰਨੇ ਮੇਰੇ ਨਾਲ ਤੁਸੀਂ ਜੁੜੇ ਹੋਏ ਹੋ, ਮੇਰਾ ਕਿਰਦਾਰ, ਮੇਰੀ ਆਵਾਜ਼ ਸਭ ਤੁਸੀਂ ਜਾਣਦੇ ਹੋ, ਤੁਹਾਡਾ ਧੰਨਵਾਦ ਜਿਹੜਾ ਕੋਈ ਉਹਦੇ ਸ਼ਿਕਾਰ 'ਚ ਨਹੀਂ ਫਸੇ। ਇਹ ਜਿਹੇ ਬੇਸ਼ਰਮ ਲੋਕ ਆ ਜਿਹੜੇ, ਵੇਖੋ ਕਿੱਥੋਂ ਤੱਕ ਇਹ ਲੋਕ ਡਿੱਗ ਜਾਂਦੇ ਆ। ਬਹੁਤ ਸੁਬਾਹ ਦੇ ਮੈਨੂੰ ਘੱਟੋ ਘੱਟ ਸਾਡੇ ਵੀਰ ਜੀ ਨੇ ਅੰਗਰੇਜ਼ ਸਰਪੰਚ ਦੌਲਤਪੁਰ ਤੋਂ, ਉਹਨਾਂ ਨੂੰ ਕਾਲ ਆਈ। ਮੁਨਸ਼ੀ ਸਾਡੇ ਥਾਣੇ 'ਚ, ਉਹਨਾਂ ਨੂੰ ਕਾਲ ਆਈ। ਉਹਨੇ ਛੱਡਿਆ ਹੀ ਕੋਈ ਨਹੀਂ। ਜਿਵੇਂ ਟੈਲੀਗ੍ਰਾਮ ਤੋਂ ਕੋਈ ਨੰਬਰ ਚੱਕ ਲਏ ਤੇ ਉਹ ਜਿਵੇਂ ਜਿਵੇਂ ਲਾਈ ਗਿਆ ਤੇ ਉਸੇ ਤਰ੍ਹਾਂ ਚੱਲੀ ਗਿਆ। ਸੁਣਿਓ ਆ ਪ੍ਰਿੰਕਲ ਨਾਲ ਜਦੋਂ ਗੱਲ ਹੋਈ।
ਹਾਂਜੀ, ਪਛਾਣ ਲਿੱਤਾ ਹੁਣ?
ਨਹੀਂ ਭਾਜੀ, ਜਿਹੜੇ ਸਤਪਾਲ ਅਹ, ਸਰ ਨੂੰ ਮੈਂ ਜਾਣਦਾ, ਉਹ ਉਹਨਾਂ ਦੀ ਸਵਾ- ਆਵਾਜ਼ ਹੀ ਇਦਾਂ ਦੀ ਨਹੀਂ ਹੈਗੀ ਸਰ।
ਉਹ ਥੋੜਾ ਜਿਹਾ ਗਲਾ ਖਰਾਬ ਹੈਗਾ, ਕੀ ਹੋ ਗਿਆ?
ਗਲਾ ਯਾਰ ਇਦਾਂ ਸਤਪਾਲ ਗਿੱਲ ਦੀ ਤਾਂ ਆਵਾਜ਼ ਹੀ ਨਹੀਂ, ਉਹ ਤਾਂ ਮਲਵਈ ਹੈ ਯਾਰ ਸਤਪਾਲ ਸਾਹਿਬ ਤਾਂ।
ਹਾਂਜੀ ਹਾਂਜੀ, ਗਿੱਲ ਹੀ ਬੋਲਣ ਦੇ ਆ, ਕੀ ਹੋ ਗਿਆ ਤੁਹਾਨੂੰ?
ਗਿੱਲ ਦੀ ਆਵਾਜ਼ ਨਹੀਂ ਹੈਗੀ ਸਰ, ਨਾ ਤਾਂ ਗਿੱਲ ਦਾ ਨੰਬਰ ਆ, ਗਿੱਲ ਦਾ ਨੰਬਰ ਮੇਰੇ ਕੋਲ ਨੋਟ ਆ ਸਰ।
ਓਹੋ, ਮੈਂ ਦੂਸਰੇ ਨੰਬਰ, ਪਰਸਨਲ ਨੰਬਰ ਤੋਂ ਤੁਹਾਡੇ ਨਾਲ ਗੱਲ ਕਰਨ ਦੇ ਆ।
ਭਾਜੀ ਪਰ ਮੈਂ ਚਲੋ ਅਹ, ਕ- ਗੱਡੀ 'ਚ ਬੈਠ ਕੇ ਤੁਹਾਡੇ ਨਾਲ ਗੱਲ ਕਰਦਾ ਸਰ, ਠੀਕ ਹੈ।
ਇਹ ਦੇਖੋ ਵੀ ਜਿਹੜੇ ਮੇਰੇ ਨਾਲ ਚਲੋ ਜੁੜੇ ਹੋਏ ਨੇ ਮੇਰੇ ਮਿੱਤਰ, ਉਹ ਮੇਰੀ ਆਵਾਜ਼ ਨੂੰ ਵੀ ਪਹਿਚਾਣਦੇ, ਮੇਰੇ ਕਿਰਦਾਰ ਨੂੰ ਵੀ ਜਾਣਦੇ। ਪਰ ਇਹੋ ਜਿਹੇ ਲੋਕਾਂ ਤੋਂ ਸੁਚੇਤ ਰਿਹਾ ਕਰੋ। ਮੈਂ ਇਹਦੀ ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਕਰ ਦਿੱਤੀ ਆ। ਤੇ ਦੂਸਰੀ ਇੱਕ ਬੇਅੰਤ ਪੱਤਰਕਾਰ ਨਾਲ ਵੀਰ ਨਾਲ ਗੱਲ ਕਰਦਾ ਸੁਣੋ।
ਨਹੀਂ ਹੋ ਰਹੀ ਵੀਰ ਜੀ WhatsApp ਤੇ।
ਵਟਸਐਪ ਤੇ ਸ਼ੋਅ ਨਹੀਂ ਹੁੰਦੀ ਪਈ ਸੀ। ਸਰਪਾਲ ਸਿੰਘ।
ਸਤਪਾਲ ਸਿੰਘ ਕੌਣ ਵੀਰ ਜੀ?
ਹਾਂਜੀ,
ਸਤਪਾਲ ਸਿੰਘ ਕਿਹੜੇ ਵੀਰ ਜੀ?
ਮੈਂ ਤੁਹਾਨੂੰ ਫੋਟੋ ਭੇਜਣ ਦੇ ਆਪਣੀ, ਦੇਖ ਲਓ।
ਅੱਛਾ ਵੀਰ ਜੀ।
ਨਹੀਂ, ਮੈਂ ਜਿਹੜੇ ਸਤਪਾਲ।
ਉਹ ਚੋਰੀ ਇੱਥੋਂ ਫੜੀ ਗਈ, ਉਹਨਾਂ ਨੇ ਫਤਿਹ ਬੁਲਾਈ, ਅੱਗੋਂ ਉਹਨੂੰ ਜਵਾਬ ਨਹੀਂ ਦੇਣਾ ਆਇਆ। ਇੱਥੋਂ ਬੇਸਿਕਲੀ ਤਾਂ ਮੈਨੂੰ ਲੱਗਦਾ ਵੀ ਜਿਵੇਂ ਕੋਈ ਪਾਕਿਸਤਾਨ ਤੋਂ ਹੁੰਦਾ। ਉਹ ਜੇ ਤੁਸੀਂ ਭਰਾ ਸਾਡੇ ਪੰਜਾਬੀ ਭਰਾ, ਜੇ ਤੁਹਾਡੇ ਤੇ ਇੰਨੇ ਦਿਨ ਮਾੜੇ ਆ ਗਏ, ਸਾਤੋਂ ਵੈਸੇ ਹੀ ਮਦਦ ਮੰਗ ਲਓ, ਅਸੀਂ ਤੁਹਾਨੂੰ ਦੇ ਦਿਆਂਗੇ, ਨਾ ਨਹੀਂ ਕਰਦੇ। ਪਰ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਪੰਜਾਬੀਆਂ ਨੂੰ ਸ਼ੋਭਾ ਨਹੀਂ ਦਿੰਦਾ। ਸਾਡੀ ਕੌਮ 'ਚ ਤਾਂ ਇਹੋ ਜਿਹੇ ਬੰਦੇ ਨਹੀਂ ਇਹੋ ਜਿਹਾ ਘਟੀਆ ਕੰਮ ਕਰਦੇ। ਤੇ ਤੁਸੀਂ ਪੰਜਾਬੀ ਹੋ, ਪੰਜਾਬ ਦੇ ਜਾਏ ਹੋ, ਪੰਜਾਬੀ ਬੋਲਦੇ ਹੋ, ਇਹੋ ਜਿਹੇ ਕੰਮ ਤੁਹਾਨੂੰ ਸ਼ੋਭਾ ਨਹੀਂ ਦਿੰਦੇ। ਸਾਥੋਂ ਵੈਸੇ ਮਦਦ ਲੈ ਲਓ, ਅਸੀਂ ਤੁਹਾਨੂੰ ਨਾ ਨਹੀਂ ਕਰਦੇ, ਪਰ ਇਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਨਾ ਮਾਰੋ ਤੇ ਕਿਸੇ ਨੂੰ ਬਦਨਾਮ ਨਾ ਕਰੋ, ਕਿਉਂਕਿ ਕਈ ਵੀਰ ਇਮੋਸ਼ਨਲ ਤੌਰ ਤੇ ਕਈ ਸ਼ਿਕਾਰ ਹੋ ਜਾਂਦੇ ਆ। ਪਰ ਬੜੀ ਵਧੀਆ ਗੱਲ ਲੱਗੀ ਵੀ ਸਾਰਿਆਂ ਨੇ ਮੇਰੀ ਆਵਾਜ਼ ਜਿਹੜੀ ਉਹ ਪਹਿਚਾਣੀ, ਕਿਉਂਕਿ ਬੋਲਣ ਦਾ ਲਹਿਜਾ ਹੀ ਪਤਾ ਲੱਗੀ ਜਾਂਦਾ ਵੀ ਆਪਣਾ ਇੱਧਰਲੇ ਪੰਜਾਬ ਦੀ ਤੇ ਉਧਰਲੇ ਪੰਜਾਬ ਦੀਆਂ ਕੁਛ ਗੱਲਾਂ ਦਾ ਫਰਕ ਹੁੰਦਾ ਬੋਲੀ ਦਾ। ਤੇ ਚਲੋ ਜੀ, ਤੁਹਾਡਾ ਧੰਨਵਾਦ, ਸਾਰੇ ਸੁਚੇਤ ਰਹੇ, ਇਹਦੇ ਕੋਈ ਜਾਲ 'ਚ ਨਹੀਂ ਫਸਿਆ, ਤੇ ਅੱਗੇ ਤੋਂ ਵੀ ਖਿਆਲ ਰੱਖਿਓ। ਪਹਿਲੀ ਗੱਲ ਤੇ ਇਹ ਹੈ ਵੀ ਮੈਂ ਕਦੇ ਵੀ ਇਹੋ ਜਿਹਾ ਕੰਮ ਜ਼ਿੰਦਗੀ 'ਚ ਪੈਸੇ ਧੇਲੇ ਵਾਲਾ ਨਾ ਕਰਾਂ, ਨਾ ਕੀਤਾ, ਕੋਈ ਮਤਲਬ ਯਾਰ ਜਿੰਨੀ ਜੋਗਾ ਹੈਗਾ ਮੈਂ ਤਾਂ ਵੰਡਣ ਵਾਲਾ ਹੈ। ਬਾਕੀ ਮੇਰੇ ਸੱਜਣ ਮਿੱਤਰ ਜਿਹੜੇ ਮੇਰੇ ਨਾਲ ਨਿੱਜੀ ਤੌਰ ਤੇ ਮੇਰੇ ਦੋਸਤ ਮਿੱਤਰ ਆ, ਜਦੋਂ ਲੋੜ ਹੁੰਦੀ ਮੈਂ ਉਹਨਾਂ ਤੋਂ ਮਦਦ ਲੈਂਦਾ, ਮੈਂ ਨਹੀਂ ਮੁੱਕਰਦਾ, ਨਹੀਂ ਲੈਂਦਾ, ਪਰ ਜਦੋਂ ਮੈਨੂੰ ਲੋੜ ਹੁੰਦੀ ਹੈ ਜਾਇਜ਼ ਤੇ, ਪਰ ਇਹੋ ਜਿਹਾ ਕੰਮ ਨਹੀਂ ਕਦੇ ਜ਼ਿੰਦਗੀ 'ਚ ਕਰਦੇ। ਤੇ ਤੁਹਾਨੂੰ ਸਾਰਿਆਂ ਨੂੰ ਫਿਰ ਬੇਨਤੀ ਆ ਵੀ ਇਹੋ ਜਿਹੇ ਬੰਦਿਆਂ ਤੋਂ ਸੁਚੇਤ ਰਹੋ। ਧੰਨਵਾਦ ਤੁਹਾਡਾ ਜਿੰਨਾ ਵੀਰਾਂ ਨੇ ਇਹ ਕਸ਼ਟ ਝੱਲਿਆ। ਸਵੇਰ ਦੇ ਪਤਾ ਨਹੀਂ ਇਹਨੇ ਕਿੰਨਿਆਂ ਕੁ ਨੂੰ ਫੋਨ ਕਰ ਦਿੱਤਾ। ਇਹਨੂੰ ਇੰਨੀ ਵੀ ਨਹੀਂ ਸ਼ਰਮ ਆਈ ਵੀ ਮੈਂ ਚੰਡੀਗੜ੍ਹ ਏਜੀ ਆਫਿਸ 'ਚ ਫੋਨ ਕਰ ਰਿਹਾ, ਵੀ ਜਿੱਥੋਂ ਜੇ ਤੂੰ ਪਤਾ ਇੱਧਰ ਦਾ ਹੁੰਦਾ ਤੇ ਹੁਣ ਤੇਰੀਆਂ ਬਾਹਾਂ ਅਸੀਂ ਨੂੜੀਆਂ ਹੁੰਦੀਆਂ। ਦਿਓ ਆਗਿਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਸ਼ਾਮ ਨੂੰ ਇੱਕ ਵਧੀਆ ਵੀਡੀਓ ਲੈ ਕੇ ਅੱਜ ਫੇਰ ਹਾਜ਼ਰ ਹੋਵਾਂਗੇ, ਜਾਂ ਫਿਰ ਸੁਬਾਹ ਤੁਹਾਨੂੰ ਅੱਜ ਸ਼ਾਮ ਨੂੰ ਬਣਾ ਕੇ ਸੁਬਾਹ ਪਾਵਾਂਗੇ। ਮਨੁੱਖੀ ਅਧਿਕਾਰਾਂ ਨੇ ਜਿਹੜੀ ਸਾਡੀ ਰੱਖਿਆ ਕਰਨੀ ਸੀ, ਉਹਦਾ ਘਾਣ ਕਿਸ ਨੇ ਕੀਤਾ, ਉਹ ਸੰਸਥਾ ਨੂੰ ਕਿਸ ਨੇ ਕਮਜ਼ੋਰ ਕੀਤਾ, ਉਹਦੇ ਕੌਣ-ਕੌਣ ਜ਼ਿੰਮੇਵਾਰ ਹੈ। ਪੰਜਾਬ ਦੇ ਜਾਇਆਂ ਦਾ ਲਹੂ ਪੀਣ ਦੇ ਵਿੱਚ ਇੱਕ ਧਿਰ ਜ਼ਿੰਮੇਵਾਰ ਨਹੀਂ ਗੀ, ਬਹੁਤ ਤਰ੍ਹਾਂ ਜ਼ਿੰਮੇਵਾਰ। ਤੇ ਕਿਉਂਕਿ ਮੈਂ ਜਦੋਂ ਇਹੋ ਜਿਹੀ ਵਿੱਚ ਆ ਜਾਂਦੀ ਫਿਰ ਮਨ ਕਈ ਵਾਰੀ ਖਰਾਬ ਵੀ ਹੁੰਦਾ, ਪਰ ਚੰਗੀ ਗੱਲ ਆ ਜਿਹੜੇ ਮੇਰੇ ਨਾਲ ਸੱਜਣ ਜੁੜੇ ਹੋਏ ਨੇ, ਉਹ ਮੈਨੂੰ ਪਹਿਚਾਣਦੇ ਵੀ ਆ, ਜਾਣਦੇ ਵੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਵੀ ਹਰ ਇੱਕ ਵੀਰ ਤੱਕ ਪਹੁੰਚੇ, ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਨਾ ਕਰੇ ਤੇ ਤੇ ਸਾਡਾ ਭਰਾ ਕੋਈ ਸ਼ਿਕਾਰ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।